ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਕਮੀਜ਼ ਦੇ ਉੱਪਰ ਸਾਈਡ ਕੱਟ ਪਾਉਣਾ, ਚਾਹੇ ਉਹਨੂੰ ਬਲਾਊਜ਼ ਤੇ ਬਣਾ ਲਓ ਜੀ, ਫਰਾਕ ਤੇ ਬਣਾ ਲਓ, ਕਮੀਜ਼ ਤੇ ਬਣਾ ਲਓ, ਸਾਈਡ ਕੱਟ ਪਾਉਣਾ ਦੱਸਾਂਗੇ। ਸਾਈਡ ਕੱਟ ਪਾ ਕੇ ਤੁਸੀਂ ਪੋਟਲੀ ਵਗੈਰਾ ਬਟਨ ਲਗਾ ਸਕਦੇ ਹੋਗੇ, ਦੂਸਰੇ ਸਿੰਪਲ ਬਟਨ ਲਗਾ ਸਕਦੇ ਹੋ, ਮੜੇ ਹੋਏ ਬਟਨ ਲਗਾ ਸਕਦੇ ਹੋਗੇ, ਜਿਸ ਤਰ੍ਹਾਂ ਦਾ ਮਰਜ਼ੀ ਡਿਜ਼ਾਈਨ ਦੇ ਸਕਦੇ ਹੋਗੇ। ਤੇ ਉਦਾਂ ਹੀ ਪਾਈਪਿੰਗ ਦੇ ਕੇ ਤੁਸੀਂ ਕੱਟ ਰੱਖਣਾਗਾ ਤਾਂ ਉਹ ਵੀ ਰੱਖ ਸਕਦੇ ਹੋਗੇ। ਇਹ ਆਪਾਂ ਬਣਾਇਆ ਜੀ ਫਰੋਕ ਦੀ, ਫਰੋਕ ਦੀ ਆਪਾਂ ਜਿਹੜੀ ਆ ਉੱਪਰਲੀ ਬਾਡੀ ਤਿਆਰ ਕਰ ਲਈ ਹੈਗੀ। ਤੁਸੀਂ ਬਲਾਊਜ਼ ਕਹਿੰਦੇ ਹੋ ਜਾਂ ਫਰੋਕ ਦੀ ਬਾਡੀ ਕਹਿੰਦੇ ਹੋਗੇ, ਇਹਨੂੰ ਆਪਾਂ ਤਿਆਰ ਕਰ ਲਿਆ ਜੀ। ਤੇ ਇਹਦੇ ਆਪਾਂ ਸਾਈਡ ਤੇ ਵੀ ਪਲੇਟਾਂ ਪਾਈਆਂ ਨੇ, ਤੇ ਜਿਹੜੀ ਕਿ ਇਹਦੇ ਪਲੇਟ ਹੁੰਦੀ ਹੈ ਸਿੱਧੀ, ਉਹ ਹਾਫ ਪੈਂਦੀ ਹੈ। ਇਹ ਆਪਾਂ ਤਿਆਰ ਕਰ ਲਈਏ ਤੇ ਨੈਕ ਤੇ ਆਪਾਂ ਇਸ ਤਰ੍ਹਾਂ ਕਰੀਜ ਬਣਾ ਕੇ ਸੈਂਟਰ ਕਰ ਲਿਆਗਾ। ਲਾਈਨਿੰਗ ਵਗੈਰਾ ਇਹਦੀ ਜੜਾਈ ਆਪਾਂ ਕਰ ਲਈ ਹੈ ਬਿਲਕੁਲ। ਜਦੋਂ ਵੀ ਜੀ ਸਾਈਡ ਕੱਟ ਪਾਉਣਾ ਤਾਂ ਤੁਸੀਂ ਨੈਕ ਪਹਿਲਾਂ ਤਿਆਰ ਕਰਨਾਗਾ। ਜੇ ਤੁਸੀਂ ਕਮੀਜ਼ ਦੇ ਸੈਂਟਰ 'ਚ ਕੱਟ ਪਾ ਕੇ ਡਿਜ਼ਾਈਨ ਤਿਆਰ ਕਰਦੇ ਹੋ ਤਾਂ ਤੁਸੀਂ ਜਿਹੜਾ ਗਲਾ ਬਾਅਦ 'ਚੋਂ ਵੀ ਤਿਆਰ ਕਰ ਸਕਦੇ ਹੋ, ਪਰ ਜਦੋਂ ਆਪਾਂ ਸਾਈਡ ਕੱਟ ਪਾਉਣਾ, ਗਲਾ ਆਪਾਂ ਪਹਿਲਾਂ ਤਿਆਰ ਕਰਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਗਲਾ ਤਿਆਰ ਕਰ ਲਿਆ ਤੇ ਹੁਣ ਇਹਨੂੰ ਆਪਾਂ ਕਮੀਜ਼ ਦੇ ਉੱਪਰ ਨਿਸ਼ਾਨ ਲਗਾ ਕੇ, ਜਿਸ ਤਰ੍ਹਾਂ ਆਪਣੀ ਕਰੀਜ ਬਣਾਈ ਹੋਈ ਹੈ, ਇਹਨੂੰ ਆਪਾਂ ਇੱਕ ਸਿਲਾਈ ਲਗਾ ਕੇ, ਪਹਿਲਾਂ ਕੱਚੀ ਲਗਾਈ ਸਿਲਾਈ ਲਗਾ ਕੇ ਜੀ ਆਪਾਂ ਇਹਨੂੰ ਐਡਜਸਟ ਕਰ ਲੈਣਾ। ਫਿਰ ਆਪਣਾ ਗਲਾ ਖਿਸਕਦਾ ਨਹੀਂ ਹੈਗਾ, ਇੱਧਰ ਉੱਧਰ ਨਹੀਂ ਹੁੰਦਾ ਜਦੋਂ ਆਪਾਂ ਜੜਾਈ ਕਰ ਸਕਦੇ ਹਾਂ। ਆ ਦੇਖੋ ਜੀ, ਇੱਕ ਆਪਾਂ ਕੱਚੀ ਸਿਲਾਈ ਲਗਾ ਲਈ ਇਹਦੇ ਸੈਂਟਰ 'ਚ। ਹੁਣ ਆਪਾਂ ਇਹ ਆਪਣਾ ਗਲਾ ਖਿਸਕੂਗਾ ਨਹੀਂ ਇੱਧਰ ਉੱਧਰ, ਜਦੋਂ ਆਪਾਂ ਸਿਲਾਈ ਲਗਾਵਾਂਗੇ ਇੱਧਰ ਉੱਧਰ ਨਹੀਂ ਹੋਊਗਾ, ਬੜੀ ਆਸਾਨੀ ਨਾਲ ਆਪਣਾ ਗਲਾ ਜੜਾਈ ਕੀਤਾ ਜਾਊਗਾ। ਹੁਣ ਆਪਾਂ ਇਹਨੂੰ ਜੜਾਈ ਕਰ ਲਾਂਗੇ। ਫਿਰ ਆਪਾਂ ਦੇਖੋ, ਜਦੋਂ ਹੁਣ ਆਪਾਂ ਇਹਨੂੰ ਜੜਾਈ ਕਰ ਲਿਆ ਜੀ, ਤਾਂ ਆਪਾਂ ਨੂੰ ਇੱਥੇ ਸੈਂਟਰ 'ਚ ਕੱਟ ਪਾਉਣਾ ਇਹਦੇ ਸੌਖਾ ਰਹੂਗਾ, ਕਿਉਂਕਿ ਆਪਾਂ ਨੂੰ ਇਧਰੋਂ ਮੋਢੇ ਦਾ ਮਾਰਜਨ ਦਾ ਵੀ ਪਤਾ ਲੱਗੂ ਕਿੰਨੀ ਸਿਲਾਈ 'ਚ ਆਊ, ਤੇ ਗਲੇ ਦਾ ਵੀ ਪਤਾ ਲੱਗ ਗਿਆ ਵੀ ਆਪਣਾ ਕਿੱਥੋਂ ਤੱਕ ਆਊਗਾ। ਤੇ ਇੱਥੋਂ ਆਪਾਂ ਦੇਖ ਕੇ ਪਲੋਈਆਂ ਦਾ ਸੈਂਟਰ ਕਰਕੇ, ਜਿਹੜੀਆਂ ਆਪਾਂ ਆਹ ਵਾਲੀਆਂ ਪਲੋਈਆਂ ਪਾਈਆਂ ਨੇ ਜੀ, ਇਹਨਾਂ ਦਾ ਸੈਂਟਰ ਕਰਕੇ ਆਪਾਂ ਨਿਸ਼ਾਨ ਲਗਾਉਣਾ। ਤੇ ਆਪਾਂ ਗਲਾ ਜੜਾਈ ਕਰ ਲਈਏ ਜੀ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਆਪਾਂ ਸੈਂਟਰ ਕੱਟ ਪਾਉਂਦੇ ਆ ਇਹਦੇ। ਹਾਂਜੀ, ਦੇਖੋ ਆਪਾਂ ਨੈਕ ਤਿਆਰ ਕਰ ਲਿਆਗਾ, ਇਸ ਤਰ੍ਹਾਂ ਆਪਾਂ ਜੜਾਈ ਕਰ ਲਈ ਹੈਗੀ। ਤੇ ਆਹ ਵਾਲੀ ਆਪਾਂ ਜਿਹੜੀ ਆ ਕਿ ਕੱਟ ਪਾਉਣ ਵਾਸਤੇ ਪੱਟੀ ਤਿਆਰ ਕਰਨੀ ਆ। ਇਸ ਤਰ੍ਹਾਂ ਆਪਾਂ ਇਹਨੂੰ ਪ੍ਰੈਸ ਨਾਲ ਜੋੜ ਲਿਆਗਾ ਤੇ ਇਸ ਤਰ੍ਹਾਂ ਸਾਈਡ ਤੋਂ ਆਪਾਂ ਇਹਨੂੰ ਸਿਲਾਈ ਲਗਾ ਕੇ ਤਿਆਰ ਕਰ ਲਾਂਗੇ। ਤੇ ਇਹਦਾ ਸੈਂਟਰ ਕਰਕੇ ਜੀ ਨਿਸ਼ਾਨ ਲਗਾਵਾਂਗੇ ਪੱਟੀ ਦਾ ਸੈਂਟਰ ਕਰਕੇ ਇਸ ਤਰ੍ਹਾਂ।
ਇਸ ਤਰ੍ਹਾਂ ਸੈਂਟਰ ਕਰਕੇ ਨਾ, ਜਿਹਦੇ ਉੱਪਰ ਆਪਣੀ ਸਿਲਾਈ ਲੱਗੂਗੀ, ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਲੈਣਾ। ਇਹਦੇ ਉੱਪਰ ਆਪਣੀ ਸਿਲਾਈ ਲੱਗੂ ਲੱਗੂਗੀ। ਤੇ ਹੁਣ ਆਪਾਂ ਇਹਦਾ ਦੇਖੋ, ਇੱਥੋਂ ਪਲੋਈਆਂ ਦੇ ਬਿਲਕੁਲ ਨਾਲ ਨਾਲ ਆਪਾਂ ਇਹਨੂੰ ਤਿਆਰ ਕਰਨਾਗਾ, ਜਿਹੜਾ ਕਿ ਆਪਾਂ ਕੱਟ ਰੱਖਣਾਗਾ। ਦੇਖੋ ਜੀ, ਇੱਥੇ ਆਪਣਾ ਇਹ ਕੱਟ ਆਊਗਾ ਜਿਹੜਾ ਕਿ ਡਿਜ਼ਾਈਨ ਦਾ। ਇੱਥੇ ਆਪਾਂ ਇਹਨੂੰ ਇਹਦਾ ਸੈਂਟਰ ਕਰਕੇ ਇਸ ਤਰ੍ਹਾਂ ਇੱਕ ਸਿਲਾਈ ਲਗਾਵਾਂਗੇ। ਜਿਹੜੀ ਆਪਾਂ ਨੀਚੇ ਆਹ ਵਾਲੀ ਨਿਸ਼ਾਨ ਲਗਾਇਆ ਜੀ, ਇਹਦੇ ਉੱਪਰ ਉੱਪਰ ਆਪਾਂ ਸਿਲਾਈ ਲਗਾਵਾਂਗੇ। ਇੱਕ ਸਿਲਾਈ ਇਹਦੇ ਸਾਈਡ ਸਾਈਡ ਤੇ ਲਗਾਵਾਂਗੇ। ਪਹਿਲਾਂ ਆਪਾਂ ਇਹਨੂੰ ਫੋਲਡ ਕਰਕੇ ਇਸ ਤਰ੍ਹਾਂ ਪੱਟੀ ਨੂੰ ਤਿਆਰ ਕਰ ਲੈਣੇ ਆਂਗੇ। ਪੱਟੀ ਤਿਆਰ ਕਰ ਲਈਏ ਜੀ, ਫਿਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕਿ ਕਿਸ ਤਰ੍ਹਾਂ ਜੜਾਈ ਕਰਾਂਗੇ। ਤੇ ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ ਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਜੇ ਤੁਸੀਂ ਸਿਲਾਈ ਦੇ ਬਾਰੇ ਕੁਝ ਵੀ ਪੁੱਛਣਾ ਜੀ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਤੁਹਾਨੂੰ ਸਿਲਾਈ ਕਰਨ ਲੱਗੇ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਕਮੈਂਟ ਕਰਕੇ ਤੁਸੀਂ ਜ਼ਰੂਰ ਪੁੱਛ ਲਿਆ ਕਰੋ। ਦੇਖੋ, ਇਸ ਤਰ੍ਹਾਂ ਆਪਾਂ ਕੱਚੀ ਸਿਲਾਈ ਲਗਾ ਕੇ ਇਹਨੂੰ ਫੋਲਡ ਕਰ ਲੈਂਦੇ ਹਾਂ ਸੈਂਟਰ ਤੋਂ। ਆਪਾਂ ਪੱਟੀ ਤਿਆਰ ਕਰ ਲਈ ਹੈ ਜੀ। ਦੇਖੋ, ਇਹਦੇ ਤੇ ਆਪਾਂ ਨਿਸ਼ਾਨ ਲਗਾ ਲਿਆ ਸੈਂਟਰ ਕਰਕੇ, ਤੇ ਹੁਣ ਆਪਾਂ ਇਹਨੂੰ ਇਹਦੇ ਨਾਲ ਜੜਾਈ ਕਰਾਂਗੇ। ਦੇਖੋ, ਪਹਿਲਾਂ ਆਪਾਂ ਇੱਕ ਸਿਲਾਈ ਲਗਾਵਾਂਗੇ ਇਹਦੇ ਸੈਂਟਰ 'ਚ। ਹੁਣ ਆਪਾਂ ਇਹਨੂੰ ਕੱਚੀ ਸਿਲਾਈ ਲਗਾ ਕੇ ਇਹਦੇ ਨਾਲ ਜੜਾਈ ਕਰ ਲਿਆ। ਹੁਣ ਬਿਲਕੁਲ ਆਪਾਂ ਪੈਰ ਪੈਰ ਦਾ ਮਾਰਜਨ ਛੱਡ ਕੇ, ਜਿਹੜਾ ਮਸ਼ੀਨ ਦਾ ਪੈਰ ਹੁੰਦਾ, ਇੰਨਾ ਕੁ ਮਾਰਜਨ ਛੱਡ ਕੇ ਇਹਦੇ ਨਾਲ ਨਾਲ ਸਾਈਡ ਤੇ ਸਿਲਾਈ ਲਗਾਵਾਂਗੇ, ਜਿਹੜੀ ਕਿ ਪੱਕੀ ਸਿਲਾਈ ਲਗਾਉਣੀ ਆ।
ਉਨਾ ਹੀ ਮਾਰਜਨ ਛੱਡ ਕੇ ਆਪਾਂ ਇਧਰਲੀ ਸਾਈਡ ਤੇ ਸਿਲਾਈ। ਇਸ ਤਰ੍ਹਾਂ ਆਪਾਂ ਸਿਲਾਈ ਲਗਾ ਲਈਏ ਜੀ। ਜਿਹੜੀ ਹੁਣ ਆਪਾਂ ਸੈਂਟਰ 'ਚ ਸਿਲਾਈ ਲਗਾ ਲਈਏ, ਇਸ ਤੋਂ ਆਪਾਂ ਇਹਦੀ ਕਟਿੰਗ ਕਰਾਂਗੇ। ਕੱਪੜੇ ਨੂੰ ਆਪਾਂ ਕੱਟ ਦਾਂਗੇ ਇੱਥੋਂ, ਆਹ ਵਾਲੇ ਜਿਹੜੀ ਸੈਂਟਰ 'ਚ ਸਿਲਾਈ ਹੈ, ਕੱਪੜੇ ਨੂੰ ਕਟਿੰਗ ਕਰਕੇ ਫਿਰ ਆਪਾਂ ਇਹ ਪੱਟੀ ਨੂੰ ਅੰਦਰ ਨੂੰ ਫੋਲਡ ਕਰਾਂਗੇ ਜੀ। ਹੁਣ ਆਪਾਂ ਇਹਦੀ ਕਟਿੰਗ ਕਰ ਦਿੰਨੇ ਆ। ਪਹਿਲਾਂ ਆਪਾਂ ਦੇਖ ਲੈਂਦੇ ਹਾਂ ਨੀਚੇ ਤੋਂ ਵੀ ਵੀ ਆਪਣਾ ਕੋਈ ਕੱਪੜਾ ਵੱਧ ਘੱਟ ਤਾਂ ਨਹੀਂ ਹੋਇਆ। ਦੇਖੋ, ਬਿਲਕੁਲ ਸਹੀ ਹੈ ਪਲੋਈਆਂ ਦੇ ਨਾਲ ਨਾਲ। ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰ ਲੈਂਦੇ ਹਾਂ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਇਹਨੂੰ ਕਟਿੰਗ ਕਰ ਲਿਆ ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਪ੍ਰੈਸ ਨਾਲ ਨਾ ਪ੍ਰੈਸ ਲਗਾ ਕੇ ਜੀ ਇਹਦੀ ਆਪਾਂ ਕਰੀਜ਼ ਬਣਾ ਲੈਣੀ ਹੈ। ਚੰਗੀ ਤਰ੍ਹਾਂ ਇਹਨੂੰ ਸਹੀ ਕਰਾਂਗੇ ਤੇ ਆਪਾਂ ਇਹਨੂੰ ਇਦਾਂ ਫਿਰ ਕੱਚੀ ਸਿਲਾਈ ਨਾਲ ਅੰਦਰ ਨੂੰ ਫੋਲਡ ਕਰ ਦਾਂਗੇ। ਨੀਚੇ ਇਹਦੇ ਕੱਪੜਾ ਲੱਗੂਗਾ ਜੀ, ਇਸ ਤਰ੍ਹਾਂ ਦੀ ਇੱਕ ਪੱਟੀ ਹੋਰ ਲੱਗੂਗੀ, ਉਹ ਆਪਾਂ ਪੱਟੀ ਤਿਆਰ ਕਰ ਲਈਏ, ਨਾਲੇ ਆਪਾਂ ਇਹਨੂੰ ਪ੍ਰੈਸ ਕਰ ਲਈਏ, ਫਿਰ ਆਪਾਂ ਪੱਟੀ ਲਗਾ ਕੇ ਦਿਖਾਉਂਦੇ ਹਾਂ। ਹਾਂਜੀ, ਆਹ ਪੱਟੀ ਆਪਾਂ ਤਿਆਰ ਕਰ ਲਈਏ ਜਿਹੜੀ ਇਹਦੇ ਨੀਚੇ ਲੱਗੂਗੀ ਤੇ ਹੁਣ ਆਪਾਂ ਇਹਨੂੰ ਫੋਲਡ ਕਰ ਲੈਂਦੇ ਹਾਂ। ਪਹਿਲਾਂ ਕੱਚੀ ਸਿਲਾਈ ਲਗਾ ਲੈਂਦੇ ਹਾਂ ਇਸ ਤਰ੍ਹਾਂ ਫੋਲਡ ਕਰਕੇ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਲਾਂਗੇ ਅੰਦਰ ਨੂੰ, ਜਿਸ ਤਰ੍ਹਾਂ ਆਪਾਂ ਗਲੇ ਨੂੰ ਫੋਲਡ ਕਰਦੇ ਹਾਂ। ਇਹਨੂੰ ਆਪਾਂ ਹਲਕੇ ਹੱਥ ਨਾਲ ਫੋਲਡ ਕਰਾਂਗੇ, ਇਹਦੇ ਵਿੱਚ ਵਲ ਪੈਂਦਾ ਗਾ ਨਹੀਂ, ਕਿਉਂਕਿ ਇਹ ਕੱਪੜਾ ਜੋਰਜੱਟ ਦਾ ਗਾ।
ਹੁਣ ਦੂਜੀ ਸਾਈਡ ਵੀ ਆਪਾਂ ਕੱਚੀ ਸਿਲਾਈ ਲਗਾ ਲਾਂਗੇ ਇਸੇ ਤਰ੍ਹਾਂ। ਇੱਧਰ ਵੀ ਆਪਾਂ ਇਸੇ ਤਰ੍ਹਾਂ ਫੋਲਡ ਕਰ ਲੈਣਾ। ਲਓ ਜੀ, ਕੱਚੀ ਸਿਲਾਈ ਲਗਾ ਲਈਏ ਤੇ ਹੁਣ ਆਪਾਂ ਇਹਦੇ ਤੇ ਲਗਾਵਾਂਗੇ ਪਾਈਪਿੰਗ। ਪਹਿਲਾਂ ਪਾਈਪਿੰਗ ਲੱਗੂਗੀ ਜੀ, ਫਿਰ ਨੀਚੇ ਪੱਟੀ ਲੱਗੂਗੀ। ਆ ਦੇਖੋ, ਬਿਲਕੁਲ ਇਸ ਤਰ੍ਹਾਂ ਕਿਨਾਰੇ ਕਿਨਾਰੇ ਤੇ। ਆ ਦੇਖੋ ਕਿੰਨੀ ਸਫਾਈ ਨਾਲ ਆਪਣੀ ਪਾਈਪਿੰਗ ਲੱਗ ਰਹੀ ਹੈ। ਇਹਨੂੰ ਆਪਾਂ ਇੱਥੋਂ ਉਤਾਰ ਹੀ ਦਿੰਨੇ ਆ। ਦੇਖੋ, ਇੱਕ ਸਾਈਡ ਆਪਾਂ ਲਗਾ ਲਈਏ। ਹੁਣ ਆਪਾਂ ਇਹਨੂੰ ਇੱਥੋਂ ਕਟਿੰਗ ਕਰ ਦਿੰਨੇ ਆ। ਹੁਣ ਆਪਾਂ ਜਿਹੜਾ ਦੂਸਰਾ ਪੱਲਾ ਆਪਣਾ ਉਹਦੇ ਤੇ ਲਗਾਵਾਂਗੇ। ਹੁਣ ਆਪਾਂ ਇੱਧਰਲੀ ਸਾਈਡ ਲਗਾਵਾਂਗੇ ਜੀ।
ਇਧਰਲੀ ਸਾਈਡ ਵੀ ਲਗਾ ਲਈਏ, ਫਿਰ ਆਪਾਂ ਪੱਟੀ ਲਗਾਉਣੀ ਆ ਇਹਦੇ ਨੀਚੇ। ਆ ਦੇਖੋ, ਇਸ ਤਰ੍ਹਾਂ ਆਪਾਂ ਪਾਈਪਿੰਗ ਲਗਾ ਲਈਏ। ਹੁਣ ਜਿਹੜੇ ਪੱਲੇ ਅਲੱਗ-ਅਲੱਗ ਨੇ, ਹੁਣ ਆਪਾਂ ਇਹਨਾਂ ਨੂੰ ਜੋੜਨਾ। ਆ ਪੱਟੀ ਨੀਚੇ ਰੱਖ ਕੇ ਜੀ ਇਹਨੂੰ ਆਪਾਂ ਜੋੜ ਦਾਂਗੇ, ਜਿਹੜਾ ਕਿ ਆਪਾਂ ਕੱਟ ਪਾਇਆ ਇਸ ਤਰ੍ਹਾਂ। ਜਿਹੜੀ ਆਪਾਂ ਸਿਲਾਈ ਲਗਾਈ ਸੀ ਜੀ ਆਹ ਪਾਈਪਿੰਗ ਵਾਲੀ, ਇਹਦੇ ਉੱਪਰ ਉੱਪਰ ਇਹ ਸਿਲਾਈ ਲੱਗੂਗੀ। ਇਹਨੂੰ ਆਪਾਂ ਬਰਾਬਰ ਮਿਲਾ ਕੇ ਦੇਖ ਲੈਣਾ ਇਸ ਤਰ੍ਹਾਂ ਵੀ ਆਪਣੇ ਬਰਾਬਰ ਆਉਂਦਾ, ਫਿਰ ਆਪਾਂ ਸਿਲਾਈ ਸ਼ੁਰੂ ਕਰ ਲਾਂਗੇ। ਆ ਦੇਖੋ, ਬਿਲਕੁਲ ਆਪਣੇ ਬਰਾਬਰ ਆ ਰਹੀ ਹੈ ਇੱਥੋਂ, ਤੇ ਹੁਣ ਆਪਾਂ ਸਿਲਾਈ ਸ਼ੁਰੂ ਕਰ ਲੈਂਦੇ ਹਾਂ। ਲਓ ਜੀ, ਆਪਾਂ ਪੱਟੀ ਇਹਦੇ ਨੀਚੇ ਲਗਾ ਦਿੱਤੀ ਹੈ ਤੇ ਇਸ ਤਰ੍ਹਾਂ ਆਪਾਂ ਇੱਥੇ ਡਿਜ਼ਾਈਨ ਬਣਾਇਆ। ਹੁਣ ਆਪਾਂ ਇਹਦੇ ਤੇ ਬਟਨ ਲਗਾਉਣੇ ਨੇਗੇ। ਦੇਖੋ, ਇਸ ਤਰ੍ਹਾਂ ਆਪਾਂ ਬਟਨ ਲਗਾ ਦਾਂਗੇ। ਧਾਗੇ ਨਾਲ ਬਟਨ ਆਪਾਂ ਪੱਕੇ ਕਰ ਦਾਂਗੇ। ਲਓ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਪੈ ਜੂ। ਹੁਣ ਆਪਾਂ ਇਹਦੇ ਨੀਚੇ ਫਰੋਕ ਜਿਹੜੀ ਆ ਕਟਿੰਗ ਕੀਤੀ ਪਈ ਆ, ਉਹਦੀ ਜੜਾਈ ਕਰ ਦਾਂਗੇ ਤੇ ਆਪਣੀ ਫਰੋਕ ਤਿਆਰ ਹੋ ਜੂ ਪੂਰੀ। ਠੀਕ ਹੈ ਜੀ, ਤੇ ਤੁਸੀਂ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਬਣਾ ਸਕਦੇ ਹੋ ਬਹੁਤ ਹੀ ਸੌਖੇ ਤਰੀਕੇ ਨਾਲ। ਬਾਹਾਂ ਤੇ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਪਾ ਸਕਦੇ ਹੋ, ਕਮੀਜ਼ ਦੇ ਜਾਂ ਬਲਾਊਜ਼ ਦੇ ਸੈਂਟਰ 'ਚ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਪਾ ਸਕਦੇ ਹੋਗੇ। ਬਹੁਤ ਹੀ ਸੌਖਾ ਤਰੀਕਾ ਗਾ। ਤੇ ਮੈਨੂੰ ਉਮੀਦ ਹੈ ਜੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।